ਕਿੰਨੇ ਵਾਰ ਫਟਾਫਟ ਦੱਸੋ ਜਨਤਾ ਨੂੰ ਕੀ ਵਧਾਈ ਦਿੰਦੇ ਹੋ?
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਮੈਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਆ, ਮੈਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ। ਤੇ ਅੱਜ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਉਸ ਦੇ ਮੌਕੇ ਦੇ ਉੱਤੇ ਅਸੀਂ ਸਾਰਿਆਂ ਨੂੰ ਪੀਸ ਤੇ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਤੇ ਜੋ ਕਿ ਹਰ ਇੱਕ ਇਨਸਾਨ ਦੇ ਜੀਵਨ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਚਾਹੇ ਉਹਦੀ ਉਹ ਸਪਿਰਚੁਅਲ ਲਾਈਫ ਹੈ, ਚਾਹੇ ਉਹਦੀ ਸੰਸਾਰਿਕ ਜ਼ਿੰਦਗੀ ਹੈ। ਸੋ ਜਿਹੜਾ ਪੀਸ ਹੈ ਬਹੁਤ ਅਹਿਮ ਹੈ, ਤੇ ਪ੍ਰਭੂ ਯੀਸ਼ੂ ਮਸੀਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਸੰਦੇਸ਼ ਜਿਹੜਾ ਹੈ ਉਹ ਸ਼ਾਂਤੀ ਦਾ ਦਿੱਤਾ ਹੈ। ਤੇ ਅੱਜ ਸਾਡੇ ਦੁਆਰਾ ਵੀ ਖੋਜੇਵਾਲ ਦੀ ਧਰਤੀ ਤੋਂ ਸਾਰੀ ਦੁਨੀਆ ਨੂੰ, ਆਈ ਹੋਈ ਸੰਗਤ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਗਿਆ।
ਪਾਸਟਰ ਜੀ, ਜਿਹੜੇ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਬਾਰੇ ਅਸੀਂ ਜਾਣਨਾ ਚਾਹੁੰਦੇ ਕਿ ਪ੍ਰਭੂ ਯਿਸੂ ਮਸੀਹ ਦੀ ਸ਼ੁਰੂਆਤ, ਜਨਮ, ਉਹਨਾਂ ਦਾ ਜੀਵਨ ਕਿੱਥੋਂ ਸ਼ੁਰੂ ਹੋਇਆ ਸੀਗਾ, ਥੋੜਾ ਬਰੀਫ ਦੱਸੋ।
ਐਕਚੁਅਲੀ ਜੇ ਅਸੀਂ ਇਤਿਹਾਸ ਦੇ ਅਨੁਸਾਰ ਇਹਦੇ ਉੱਤੇ ਥੋੜਾ ਧਿਆਨ ਕਰੀਏ ਤਾਂ ਪਵਿੱਤਰ ਬਾਈਬਲ ਦੱਸਦਾ ਹੈ ਕਿ ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਤੇ ਇਨਸਾਨ ਦਾ ਰਿਸ਼ਤਾ ਜਦੋਂ ਪਰਮੇਸ਼ਵਰ ਦੇ ਨਾਲੋਂ ਟੁੱਟ ਗਿਆ, ਫਿਰ ਪਰਮੇਸ਼ਵਰ ਨੇ ਇੱਕ ਯੋਜਨਾ ਨੂੰ ਤਿਆਰ ਕੀਤਾ ਕਿ ਉਸੇ ਇਨਸਾਨ ਨੂੰ, ਸ੍ਰਿਸ਼ਟੀ ਨੂੰ ਦੁਬਾਰਾ ਆਪਣੇ ਨਾਲ ਜੋੜਿਆ ਜਾਵੇ। ਤੇ ਫਿਰ ਬਾਈਬਲ ਦੱਸਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਉੱਤੇ ਆਏ ਤੇ ਉਹ ਰਿਸ਼ਤੇ ਨੂੰ ਗੰਢਣ ਦੇ ਲਈ ਇਸ ਧਰਤੀ ਦੇ ਉੱਤੇ ਸੱਚਾਈ ਤੇ ਕਿਰਪਾ ਦੇ ਨਾਲ ਇਸ ਧਰਤੀ ਦੇ ਉੱਤੇ ਉਹਨਾਂ ਨੇ ਪਵਿੱਤਰ ਆਤਮਾ ਦੇ ਦੁਆਰਾ ਜਨਮ ਲਿਆ। ਤੇ ਇਸੇ ਕਰਕੇ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਹੈ, ਇੱਕ ਸ਼ਾਂਤੀ ਆ ਗਈ ਇਨਸਾਨ ਨੂੰ ਪਰਮੇਸ਼ਵਰ ਦੇ ਨਾਲ ਦੁਬਾਰਾ ਮਿਲਾਪ ਦੇ ਵਿੱਚ ਆ ਕੇ।
ਕ੍ਰਿਸਮਸ ਨੂੰ ਵੱਡੇ ਦਿਨ ਦੇ ਨਾਮ ਤੇ ਵੀ ਜਾਣਿਆ ਜਾਂਦਾ ਸਰ, ਇਹਦੇ ਬਾਰੇ।
ਉਹ ਤਾਂ ਬਹੁਤ ਸਧਾਰਨ ਜਿਹੀ ਗੱਲ ਹੈ ਕਿ ਯੂਨੀਵਰਸ ਦੇ ਅੰਦਰ ਜਦੋਂ ਅਸੀਂ ਦੇਖਦੇ ਹਾਂ ਤੇ ਜਿਹੜੇ ਦਿਨ ਆ, ਮੌਸਮ ਆ, ਉਹ ਬਦਲਦੇ ਆ, ਤੇ ਉਹ ਐਕਚੁਅਲੀ ਉਹਦੇ ਨਾਲ ਜਿਹੜਾ ਉਹ ਲਿੰਕ ਕਰਦਾ ਗੱਲ, ਇਸ ਕਰਕੇ ਉਹਨੂੰ ਵੱਡਾ ਦਿਨ ਵੀ ਕਿਹਾ ਜਾਂਦਾ ਹੈ। ਦਿਨਾਂ ਦਾ ਫਰਕ ਪੈ ਜਾਂਦਾ।
ਕ੍ਰਿਸਮਸ ਡੇ ਦੇ ਉੱਤੇ ਸੰਗਤਾਂ ਨੂੰ ਕੀ ਸੰਦੇਸ਼ ਹੈ?
ਸੰਗਤਾਂ ਨੂੰ ਸਭ ਤੋਂ ਵੱਡਾ ਸੰਦੇਸ਼ ਇਹ ਆ ਕਿ ਆਪਣੀ ਕਿਰਤ ਕਰੋ, ਪਰਮੇਸ਼ਵਰ ਦਾ ਸਿਮਰਨ ਕਰੋ ਤੇ ਕਿਸੇ ਉੱਤੇ ਜ਼ੁਲਮ ਨਾ ਕਰੋ। ਜੋ ਪਰਮਾਤਮਾ ਨੇ ਦਿੱਤਾ ਆ ਉਹਦੇ ਰਜ਼ਾ ਦੇ ਵਿੱਚ ਰਹੋ ਔਰ ਕੋਸ਼ਿਸ਼ ਕਰੋ ਆਪਣੇ ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ।
ਪਾਸਟਰ, ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਨੌਜਵਾਨ ਪੀੜ੍ਹੀ ਲਈ ਬਹੁਤ ਵੱਡੇ ਸੰਦੇਸ਼ ਆ। ਪਹਿਲਾ ਸੰਦੇਸ਼ ਤਾਂ ਇਹੀ ਆ ਕਿ ਅੱਜ ਕੱਲ੍ਹ ਅਸੀਂ ਜਿਹੜੀ ਆਰਟੀਫਿਸ਼ਲ ਜਿਹੜੀ ਇੰਟੈਲੀਜੈਂਸੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਅਸੀਂ ਫਸ ਗਏ ਆ। ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ। ਬਹੁਤ ਗੱਲ ਹੈ ਕਿ ਉਹਦੇ ਵਿੱਚ ਅਸੀਂ ਥੋੜਾ ਅੱਗੇ ਵਧ ਸਕਦੇ ਹਾਂ। ਸਾਡਾ ਜਿਹੜਾ ਭਾਈਚਾਰਾ ਹੈ।
ਉਹਨੂੰ ਨਾ ਬਦਲਿਆ ਜਾਵੇ, ਨਸ਼ਿਆਂ ਤੋਂ ਦੂਰ ਰਿਹਾ ਜਾਵੇ ਔਰ ਜੋ ਸਮਾਜਿਕ ਬੁਰਾਈਆਂ ਆ, ਉਹਦਾ ਹਿੱਸਾ ਨਹੀਂ ਬਣਨਾ ਚਾਹੀਦਾ ਔਰ ਪਰਮੇਸ਼ਵਰ ਦੀ ਆਗਿਆਕਾਰੀ ਨੂੰ ਜਾਣਨਾ ਤੇ ਉਹਦੇ ਨਾਲ ਜੁੜੇ ਰਹਿਣ ਬਾਰੇ ਅੱਜ ਦੀ ਪੀੜ੍ਹੀ ਲਈ ਬਹੁਤ ਵੱਡਾ ਸੰਦੇਸ਼ ਹੈ।
ਤੁਸੀਂ ਅੱਜ ਵੀ ਪ੍ਰਾਰਥਨਾ ਕੀਤੀਆਂ, ਹਰ ਸਾਲ ਪ੍ਰਾਰਥਨਾ ਹੁੰਦੀ, ਜਿਹੜੀਆਂ ਲਾਸਟ ਵਾਰ ਪ੍ਰਾਰਥਨਾ ਹੋਈਆਂ ਸੀ, ਉਹ 'ਚ ਕਿੰਨੇ ਕੁ ਜਿਹੜੇ ਆਪਣੇ ਸਫਲਤਾ ਮਿਲੀ?
ਸੌਰੀ,
ਜਿਹੜੀ ਲਾਸਟ ਵਾਰ ਤੁਸੀਂ ਪ੍ਰਾਰਥਨਾ ਕੀਤੀ, ਜਿੱਦਾਂ ਅੱਜ ਵੀ ਪ੍ਰਾਰਥਨਾ ਹੋਈ ਬੱਚਿਆਂ ਵਾਸਤੇ, ਕਈ ਪ੍ਰਾਰਥਨਾ ਤਾਂ ਲਾਸਟ ਵਾਰ ਕੀਤੀਆਂ ਸੀ, ਕਿੰਨੀ ਕੁ ਸੰਗਤ ਆਈ ਹੈ?
ਸੰਗਤ ਤੁਹਾਡੇ ਕੈਮਰਿਆਂ ਦੇ ਵਿੱਚ ਪਬਲਿਕ ਨੇ ਦੇਖ ਲੈਣੀ ਆ, ਪਰ ਗੱਲ ਇਹ ਆ ਕਿ ਜੋ ਆਪਾਂ ਕਹਿੰਦੇ ਆ ਮੰਚ ਦੇ ਉੱਤੇ, ਜੋ ਆਪਾਂ ਪ੍ਰੇਅਰਸ ਕਰਦੇ ਆ, ਉਹਨਾਂ ਦੇ ਰਿਜ਼ਲਟ ਕੀ ਆ। ਮੈਨੂੰ ਪਤਾ ਨਹੀਂ ਤੁਸੀਂ ਕੈਪਚਰ ਕੀਤਾ ਜਾਂ ਨਹੀਂ ਕੀਤਾ, ਘੱਟੋ ਘੱਟ ਡੇਢ ਸੌ ਤੋਂ ਦੋ ਸੌ ਦੇ ਕਰੀਬ ਨਵ ਜੰਮੇ ਬੱਚੇ ਤੁਸੀਂ ਦੇਖੇ ਆ ਤੇ ਅੱਜ ਵੀ ਉਹ ਪਰਿਵਾਰਾਂ ਨੂੰ ਤੁਸੀਂ ਦੇਖਿਆ ਆ ਜਿਨ੍ਹਾਂ ਦੇ ਕੋਲ ਬੱਚੇ ਹੈ ਨਹੀਂ, ਉਹ ਵੀ ਮੇਰਾ ਖਿਆਲ ਤਿੰਨ ਸਾਢੇ ਤਿੰਨ ਸੌ ਦੀ ਗੈਦਰਿੰਗ ਦੇ ਵਿੱਚ ਲੋਕ ਆਏ ਸੀ ਜਿਨ੍ਹਾਂ ਲਈ ਅਸੀਂ ਪ੍ਰੇਅਰ ਕੀਤੀ ਆ। ਤੇ ਜਿਹੜੇ ਵਿਸ਼ਵਾਸ ਕਰਨਗੇ, ਹੋਪਫੁਲੀ ਅਗਲੇ ਸਾਲ ਫਿਰ ਮੈਂ ਉਮੀਦ ਕਰਦਾ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ।